ਅੱਛਾ, ਕੀ ਨਾਮ ਹੈ ਤੁਹਾਡਾ, ਕਿਹੜਾ ਏਰੀਆ?
ਇੱਥੇ ਸਿੱਧੂ।
ਕਿਹੜਾ ਏਰੀਆ ਹੈ?
ਕੋਠੀ ਨੰਬਰ ਪੰਜ ਸੌ ਬਾਰਾਂ ਤੋਂ ਬੋਲ ਰਿਹਾ।
ਹਾਂਜੀ, ਕੀ ਮਾਮਲਾ ਕੀ ਹੈ?
ਹਾਂਜੀ।
ਕੀ ਹੋਇਆ ਅੱਜ?
ਕੀ ਹੋਇਆ ਵੀ ਪਹਿਲਾਂ ਮੇਰੀ ਇਹ ਗ੍ਰਿਲ ਢਾਹ ਗਏ ਸੀਗੇ, ਲੋਹੇ ਦੀ ਗ੍ਰਿਲ ਉੱਚੀ ਲੱਗੀ ਹੋਈ ਸੀ। ਉਦੋਂ ਉਸ ਤੋਂ ਬਾਅਦ ਮੈਂ ਮੈਂ ਨਕਸ਼ੇ ਅਨੁਸਾਰ ਮਤਲਬ ਪੰਜ ਫੁੱਟ ਜੋ ਇਹਨਾਂ ਨੇ ਰੋਡ ਤੋਂ ਛੱਡ ਕੇ ਤੇ Footpath ਤੋਂ ਛੇ ਇੰਚ ਉੱਚਾ ਟੋ- ਮਤਲਬ ਬਲੋਕ ਲਾ ਕੇ ਮਤਲਬ ਦੁਬਾਰਾ ਬਣਾਈ ਗਈ ਸੀ। ਮੇਰੇ ਵੱਲੋਂ ਸੱਠ ਸੱਤਰ ਹਜ਼ਾਰ ਰੁਪਇਆ ਲਾਇਆ ਗਿਆ ਸੀ ਦੁਬਾਰਾ। ਫਿਰ ਇਹਨਾਂ ਵੱਲੋਂ ਬਿਨਾਂ ਮੈਨੂੰ ਮੇਰੀ ਗੱਲ ਸੁਣੇ ਢਾਉਣਾ ਸ਼ੁਰੂ ਕਰਤਾ। ਜਦੋਂ ਮੈਨੂੰ ਪਤਾ ਲੱਗਿਆ ਅੱਧੀ ਢਾਹ ਚੁੱਕੇ ਸੀਗੇ।
ਕੋਈ Notice ਦਿੱਤਾ ਵਾ ਤੁਹਾਨੂੰ ਪਹਿਲਾਂ ਇਹਨਾਂ ਨੇ?
Notice ਮੈਨੂੰ ਦਿੱਤਾ ਸੀ ਇਹਨਾਂ ਨੇ, ਮੈਂ ਉਹਦਾ ਜਵਾਬ ਦਿੱਤਾ ਸੀਗਾ। ਉਹਨਾਂ ਨੇ ਦੋ ਉਹਦਾ ਰਿਮਾਈਂਡਰ ਵੀ ਦਿੱਤਾ ਸੀਗਾ, ਪਰ no reply received from PUDA to be till date. ਮਤਲਬ ਟੋਟਲੀ ਧੱਕਾ ਕਰ ਰਹੇ ਇਹ, ਲੀਰ ਦੇ ਫਕੀਰ ਹੈ। ਜੇ ਟੈਕਨੀਕਲੀ ਕਿਸੇ ਦੀ ਦੋ ਵਾਰ ਤਿੰਨ ਦਿੱਤੀ ਹੈ, ਉਹਦੇ ਨਾਲ ਕੋਈ ਪ੍ਰੈਕਟੀਕਲੀ ਫਰਕ ਨਹੀਂ ਪੈਂਦਾ। ਟੈਂਪਰੇਰੀ ਇਹ Encroachment ਹੈ। ਦੋ ਹਜ਼ਾਰ ਰੁਪਏ ਤੇ ਮੈਂ ਪਰ ਮੰਥ ਮੇਨਟੇਨ ਕਰਨ ਤੇ ਲਾ ਰਿਹਾ, ਪਰ ਮੈਨੂੰ ਇਹ ਲੱਗ ਰਿਹਾ ਹੈ ਵੀ PUDA ਬੇਸਮਝੀ ਨਾਲ ਕੰਮ ਕਰ ਰਿਹਾ ਹੈ ਤੇ ਇੱਕ ਤਰ੍ਹਾਂ ਦਾ ਇਹ ਗ੍ਰੀਨ ਬੈਲਟ ਮੇਰਾ ਖਿਆਲ ਹੈ ਬਰਬਾਦ ਕਰਕੇ ਹਟੂਗਾ।
ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਅੱਜ ਦੂਜੇ ਦਿਨ ਫੇਰ ਸ਼ੁਰੂ ਕੀਤਾ ਨਹੀਂ ਪੈਂਦੇ?
ਨਹੀਂ ਪੈਂਦੇ ਜਿਸ ਤਰ੍ਹਾਂ ਜੀ ਇਹਦੇ ਇਸ ਏਰੀਏ ਦੀ ਨਾ ਇੱਕ ਕੰਟੈਂਪਟ ਹੋਈ ਵੀ ਆ। ਕੰਟੈਂਪਟ ਕੇਸ ਦੇ ਵਿੱਚ ਜਿਹੜੇ ਮਾਨਯੋਗ High Court ਜੀ ਵੱਲੋਂ ਆਦੇਸ਼ ਆਇਆ ਵੀ ਇਹ ਜਿਹੜੀ Encroachment ਹੋਈ ਹੈ ਨਾ, ਇਹਨੂੰ ਹਟਾਇਆ ਜਾਵੇ। ਕੱਲ੍ਹ ਵੀ ਆਪਾਂ ਸ਼ੁਰੂ ਕੀਤਾ ਸੀਗਾ, ਕੱਲ੍ਹ ਵੀ ਡੇਢ ਦੋ ਵਜੇ ਤੱਕ ਲੱਗੇ ਰਹੇ ਆ, ਕਾਫੀ ਘਰਾਂ ਦੀ ਹਟਾਤੀ ਸੀਗੀ ਤੇ ਅੱਜ ਫਿਰ ਦੁਬਾਰਾ ਸ਼ੁਰੂ ਕੀਤਾ ਤੇ ਅੱਜ ਵੀ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਆਪਾਂ ਹਟਾਵਾਂਗੇ ਜੀ।
ਅੱਜ ਕਿਹੜੇ ਏਰੀਏ ਚ ਆਏ ਜੀ?
ਇਹ ਫੇਸ ਵਨ ਆ ਜੀ ਮਾਡਲ ਟਾਊਨ ਦਾ।
ਇਹ ਕਿੰਨੇ ਚਿਰ ਚੱਲਦਾ ਰਹੂ ਸਰ?
ਇਹ ਕਲੀਅਰ ਕਰਨਾ ਜੀ ਸਾਰਾ ਹੀ ਏਰੀਆ, ਜਿੱਥੇ ਜਿੱਥੇ ਵੀ Encroachment ਹੈਗੀ ਆ ਸਾਰੀ ਕਲੀਅਰ ਕਰਾਂਗੇ ਜੀ।
ਸਰ, ਤੁਹਾਡਾ ਨਾਮ ਜੀ ਮਾਡਲ ਜੀ?
ਪਰਮਜੀਤ ਸਿੰਘ ਬਰਾੜ, Tehsildar Bathinda.
ਸਰ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਏ ਆ ਤੁਸੀਂ ਸਕੂਲ ਦੇ ਵਿੱਚ, ਕੀ ਨਾਮ?
ਆ ਕੰਟੈਂਪਟ ਦੇ ਜਿਹੜੇ ਕੇਸ ਲੱਗਿਆ ਸੀ High Court ਦੇ ਵਿੱਚ, ਉਹਦੀ ਕੰਪਲਾਈਂਸ ਆ, ਉਹਦੀ ਕੰਪਲਾਈਂਸ ਨੂੰ ਕਰ ਰਹੇ
ਕਿਹੜਾ ਏਰੀਆ ਸਰ ਇਹ?
ਆ ਮਾਡਲ ਟਾਊਨ ਫੇਸ ਵਨ।
ਤੇ ਕਿੰਨਾ ਚਿਰ ਚੱਲਦਾ ਰਹੂਗਾ ਜੀ ਮਾਮਲੇ ਦੀ ਗੱਲ ਕਰੀਏ?
ਅਸੀਂ ਕਲੀਅਰ ਕਰਾਂਗੇ ਸਾਰੀ Encroachment.
ਪਹਿਲਾਂ ਸਾਰੇ ਹੋ ਗਿਆ ਸਾਰੇ ਏਰੀਏ 'ਚ?
ਸਾਰੇ ਚੱਲ ਰਿਹਾ, ਫੇਸ ਵਾਈਜ਼ ਚੱਲ ਰਿਹਾ ਵਾ। ਔਰ ਕੱਲ ਅਸੀਂ ਫੇਸ ਵਨ ਦੇ ਵਿੱਚ ਬਾਕੀ ਪਾਰਟ ਕੀਤਾ ਵਾ, ਉਹਦੇ ਨਾਲ ਹੀ ਕੰਟੀਨਿਊ ਜਿਹੜਾ ਨਾਲ ਲੱਗਦਾ ਪਾਰਟ ਆ, ਉੱਥੇ ਅੱਜ ਸ਼ੁਰੂ ਕੀਤਾ।